IPL 2025 Mega Auction ਤੋਂ ਪਹਿਲਾਂ BCCI ਨੇ ਰਿਟੈਂਸ਼ਨ ਤੇ ਖਿਡਾਰੀਆਂ ਨਾਲ ਜੁੜੇ ਨਿਯਮਾਂ ਦਾ ਐਲਾਨ ਕਰ ਦਿੱਤਾ ਹੈ। ਨਾਲ ਹੀ ਟੀਮਾਂ ਦੀ ਪਰਸ ਵੈਲਿਊ 'ਚ ਵਾਧਾ ਕਰਦੇ ਹੋਏ 120 ਕਰੋੜ ਰੁਪਏ ਕਰ ਦਿੱਤੀ ਹੈ। ਟੀਮਾਂ ਮੈਗਾ ਨਿਲਾਮੀ ਤੋਂ ਪਹਿਲਾਂ 6 ਖਿਡਾਰੀਆਂ ਨੂੰ ਰਿਟੇਨ ਕਰ ਸਕਦੀਆਂ ਨੇ, ਜਿਸ ਵਿੱਚ ਵੱਧ ਤੋਂ ਵੱਧ 5 ਕੈਪਡ ਤੇ ਵੱਧ ਤੋਂ ਵੱਧ 2 ਅਨਕੈਪਡ ਖਿਡਾਰੀ ਖੇਲ ਸਕਦੇ ਨੇ। BCCI ਤੇ IPL governing council ਨੇ ਵਿਦੇਸ਼ੀ ਖਿਡਾਰੀਆਂ ਲਈ ਵੀ ਨਿਯਮ ਲਾਗੂ ਕੀਤਾ ਹੈ। ਦਰਅਸਲ ਕਈ ਵਾਰ ਅਜਿਹਾ ਹੋਇਆ ਹੈ ਕਿ ਨਿਲਾਮੀ 'ਚ ਵਿਕਣ ਤੋਂ ਬਾਅਦ ਵਿਦੇਸ਼ੀ ਖਿਡਾਰੀ ਟੂਰਨਾਮੈਂਟ 'ਚ ਉਪਲਬਧ ਨਹੀਂ ਰਹਿੰਦੇ। ਅਜਿਹੇ 'ਚ ਭਾਰਤੀ ਕ੍ਰਿਕਟ ਬੋਰਡ ਸਖਤ ਨਿਯਮ ਲੈ ਕੇ ਆਇਆ ਹੈ, ਜਿਸ ਤਹਿਤ ਵਿਦੇਸ਼ੀ ਖਿਡਾਰੀਆਂ ਤੇ 2 ਸਾਲ ਦਾ ਬੈਨ ਲਗਾਇਆ ਜਾਵੇਗਾ। ਵਿਦੇਸ਼ੀ ਖਿਡਾਰੀਆਂ ਲਈ IPL 2025 ਨਿਲਾਮੀ ਲਈ ਰਜਿਸਟਰ ਹੋਣਾ ਜ਼ਰੂਰੀ ਹੈ। ਇਸ ਵਾਰ ਜੇਕਰ ਖਿਡਾਰੀ ਮੈਗਾ ਨਿਲਾਮੀ ਲਈ ਰਜਿਸਟਰ ਨਹੀਂ ਕਰਦੇ ਤਾਂ ਉਹਨਾਂ ਨੂੰ ਮਿੰਨੀ ਨਿਲਾਮੀ 2026 ਵਿੱਚ ਮੌਕਾ ਨਹੀਂ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਜੇਕਰ ਕੋਈ ਵਿਦੇਸ਼ੀ ਖਿਡਾਰੀ ਮੈਗਾ ਨਿਲਾਮੀ 'ਚ ਖਰੀਦੇ ਜਾਣ ਤੋਂ ਬਾਅਦ ਬਿਨਾਂ ਕਿਸੇ ਜਾਇਜ਼ ਕਾਰਨ ਆਪਣਾ ਨਾਮ ਵਾਪਸ ਲੈ ਲੈਂਦਾ ਹੈ ਤਾਂ ਉਸ ਤੇ 2 ਸਾਲ ਦੀ ਪਾਬੰਦੀ ਲਗਾਈ ਜਾਵੇਗੀ। ਸਿਹਤ ਕਾਰਨਾਂ ਕਰਕੇ ਇਸ ਵਿੱਚ ਛੋਟ ਮਿਲੇਗੀ। IPL 2025 'ਚ ਮੈਚਾਂ ਦੀ ਗਿਣਤੀ ਨਹੀਂ ਵਧੇਗੀ। ਅਗਲੇ ਸਾਲ 74 ਮੈਚ ਖੇਡੇ ਜਾਣਗੇ। ਇਸ ਤੋਂ ਪਹਿਲਾਂ 2023 ਅਤੇ 24 ਵਿੱਚ ਇੰਨੇ ਹੀ ਮੈਚ ਖੇਡੇ ਗਏ ਸਨ। BCCI ਦੇ ਮੀਡੀਆ ਰਾਈਟਸ ਦੇ ਸੌਦੇ ਤਹਿਤ ਅਗਲੇ ਸੀਜ਼ਨ 84 ਮੈਚ ਹੋਣ ਦੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ, ਪਰ ਭਾਰਤ ਦੇ 11 ਜੂਨ ਤੋਂ ਲਾਰਡਸ 'ਚ ਹੋਣ ਵਾਲੀ ਵਿਸ਼ਵ ਟੈਸਟ ਚੈਂਪੀਅਨਸ ਦੇ ਫਾਈਨਲ 'ਚ ਪਹੁੰਚਣ ਦੀ ਸੰਭਾਵਨਾ ਦੇ ਮੱਦੇਨਜ਼ਰ ਮੈਚਾਂ ਦੀ ਗਿਣਤੀ ਨਹੀਂ ਵਧਾਈ ਗਈ। BCCI ਸਕੱਤਰ ਜੈ ਸ਼ਾਹ ਨੇ ਕਿਹਾ ਕਿ ਸਾਨੂੰ ਮੈਚਾਂ ਦੀ ਗਿਣਤੀ ਵਧਣ ਕਾਰਨ ਖਿਡਾਰੀਆਂ ਤੇ ਕੰਮ ਦੇ ਬੋਝ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ। IPL ਦੇ ਅਗਲੇ ਸੀਜ਼ਨ ਤੋਂ ਹਰ ਖਿਡਾਰੀ ਨੂੰ ਹਰ ਮੈਚ ਲਈ 7.5 ਲੱਖ ਰੁਪਏ ਮੈਚ ਫੀਸ ਮਿਲੇਗੀ। ਇਹ ਰਕਮ ਇਕਰਾਰਨਾਮੇ ਦੀ ਰਕਮ ਤੋਂ ਇਲਾਵਾ ਹੋਵੇਗੀ, ਯਾਨੀ IPL ਦੇ ਸਾਰੇ 14 ਮੈਚ ਖੇਡਣ ਵਾਲੇ ਹਰ ਖਿਡਾਰੀ ਨੂੰ ਕਰਾਰ ਰਾਸ਼ੀ ਤੋਂ ਇਲਾਵਾ 1.05 ਕਰੋੜ ਰੁਪਏ ਮਿਲਣਗੇ। ਇਹ ਮੈਚ ਫੀਸ ਫਰੈਂਚਾਈਜ਼ੀ ਟੀਮਾਂ ਦੇਣਗੀਆਂ। ਇਸ ਦੇ ਲਈ ਹਰ ਟੀਮ 12.60 ਕਰੋੜ ਰੁਪਏ ਜਾਰੀ ਕਰੇਗੀ।